ਇਹ ਅਸੀਂ 21 ਜ਼ਿਲਮਾ ਚੌਂਕ ਦੇ ਦੁਕਾਨਦਾਰਾਂ ਰੇਲਵੇ ਸਟੇਸ਼ਨ ਦੇ ਬਿਲਕੁਲ ਕੋਲ ਹੀ ਸਾਡੀਆਂ ਦੁਕਾਨਾਂ ਅੱਗੇ ਤਾਂ ਹੁਣ ਇੱਥੇ ਕਿਉਂਕਿ ਸਾਰਾ ਏਰੀਆ ਸਾਰੇ ਢਾਬੇ ਵਗੈਰਾ ਔਰ ਇੱਥੇ ਠੇਕੇ ਠੂਕੇ ਵੀ ਕਾਫੀ ਆ ਪਹਿਲਾਂ ਇੱਥੇ ਰਾਤ ਨੂੰ ਬਹੁਤ ਗਲਤ ਅੰਸਰ ਹੁੰਦੇ ਸੀ ਜੀ ਸ਼ਰਾਬਾਂ ਪੀਣੀਆਂ ਬੜਾ ਕੁਝ ਪੁੱਠਾ ਸਿੱਧਾ ਕੰਮ ਚੱਲਦਾ ਸੀ ਲੇਕਿਨ ਹੁਣ ਥੋੜੀ ਜਿਹੀ ਦੇਰ ਤੋਂ ਜਿਆਦੀ ਵੀ ਪੁਲਿਸ ਨੇ ਨਾਈਟ ਡਿਊਟੀ ਵਧਾਈ ਆ ਤੇ ਉਹਦੇ ਨਾਲ ਥੋੜਾ ਫਰਕ ਪਿਆ ਵਾ ਕ੍ਰਾਈਮ ਜਿਹੜਾ ਅੱਗੇ ਨਾਲੋਂ ਘਟਿਆ ਹੋਇਆ ਵੀ ਜਿਹੜੇ ਰਾਤ ਨੂੰ ਗਲਤ ਅੰਸਰ ਨਜ਼ਰ ਆਉਂਦੇ ਸੀਗੇ ਉਹ ਤਾਂ ਪੁਲਿਸ ਜਿਹੜੀ ਅਸੀਂ ਇਹ ਵੀ ਨੋਟ ਕੀਤੀ ਹੈ ਗੱਲ ਕਿ ਲੋ ਰਾਤ ਨੂੰ ਤਾਂ ਅਸੀਂ ਲੋਕ ਘਟ ਆਂਦੇ ਆ ਕਿਹੜੇ ਜਿਹੜੇ ਬੰਦੇ ਸਾਡੇ ਕੁਝ ਦੁਕਾਨਦਾਰ ਆਂਦੇ ਨੇ ਉਹਨਾਂ ਨੇ ਦੱਸਿਆ ਕਿ ਰਾਤ ਨੂੰ ਪੁਲਿਸ ਅਚਨਚੇਤ ਕਿਸੇ ਵੇਲੇ ਢਾ ਗੂੜਾ ਮਾਰ ਲੈਂਦੀ ਹੈ ਤੇ ਜਿੰਨੂੰ ਕਿ ਲੋ ਸਰਪ੍ਰਾਈਜ਼ ਚੈਕਿੰਗ ਦੇ ਨਾਮ ਤੇ ਕੋਈ ਅਫਸਰ ਵੀ ਵੱਡੇ ਆ ਉਹ ਵੀ ਆਂਦੇ ਆ ਤੇ ਫਰਕ ਤਾਂ ਜ਼ਰੂਰ ਪਿਆ ਤੇ ਚਾਹੀਦਾ ਤੇ ਕੰਟਰੋਲ ਹੋਊਗਾ ਜਿੱਦਾਂ ਸਰਕਾਰ ਕਰ ਰਹੀ ਹੈ ਵੀ ਮਾੜੇ ਅੰਦਰਾਂ ਦੇ ਕਾਰਵਾਈ ਇਹ ਵਾਰ ਦਾ ਤੱਕ ਵੱਧੀਆਂ ਸੀ ਲਗਾਤਾਰ ਦੇਖੋ ਜੀ ਅਸੀਂ ਪਬਲਿਕ ਜਿਹੜੀ ਹੈ ਇਹ ਪੁਲਿਸ ਨੂੰ ਜਾਂ ਪ੍ਰਸ਼ਾਸਨ ਨੂੰ ਬੜਾ ਭੰਡਦੀ ਹੈ ਜਦੋਂ ਮਾੜਾ ਕੰਮ ਕਰਦੇ ਆ ਲੇਕਿਨ ਸਾਡਾ ਫਰਜ਼ ਬੰਦਾ ਜੀ ਉਹ ਚੰਗਾ ਕੰਮ ਕਰਦੇ ਤਾਂ ਉਹਨਾਂ ਨੂੰ ਐਪਰੀਸ਼ੀਏਟ ਵੀ ਕਰਨਾ ਚਾਹੀਦਾ ਸੋ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹੀ ਐਪਰੀਸ਼ੀਏਟ ਕਰਦੇ ਆ ਕਿ ਪੁਲਿਸ ਵਧੀਆ ਕੰਮ ਕਰ ਰਹੀ ਹੈ ਔਰ ਹੋਰ ਵੀ ਵੱਧ ਜਿਹੜਾ ਪੀਸੀਆਰ ਹੈ ਉਹਦੀ ਡਿਊਟੀ ਥੋੜੀ ਵਧਾਣੀ ਚਾਹੀਦੀ ਆ ਪੀਸੀਆਰ ਵਾਲਿਆਂ ਨੂੰ ਟਾਈਮ ਤੇ ਛੁੱਟੀ ਦੇਣੀ ਦੇਈ ਦੀ ਕਿਉਂਕਿ ਅਸੀਂ ਇਹ ਨੋਟ ਕੀਤੀ ਗੱਲ ਉਹਨਾਂ ਦੀ ਬੜੀ ਲੰਬੀ ਲੰਬੀ ਡਿਊਟੀ 36-36 ਘੰਟੇ ਡਿਊਟੀ ਕਰੀ ਜਾਂਦੇ ਉਹ ਵਿਚਾਰੇ ਇਨਸਾਨ ਡਿਊਟੀ ਕਿੱਦਾਂ ਕਰ ਲੈਣਗੇ ਉਹਨਾਂ ਦੀ 8 ਤੋਂ ਲੈ ਕੇ 12 ਘੰਟੇ ਵੱਧ ਤੋਂ ਵੱਧ ਡਿਊਟੀ ਕਰੋ ਉਹਨਾਂ ਨੂੰ 12 ਘੰਟੇ ਦੀ ਆਫ ਦਿਓ 24 ਘੰਟੇ ਚੋਂ ਤਾਂ ਕਿ ਉਹ ਪ੍ਰੋਪਰ ਰਾਤ ਦੀ ਡਿਊਟੀ ਲੱਗ ਕਰਨ ਦੇਣ ਦੀ ਡਿਊਟੀ ਲੱਗ ਕਰਨ ਉਹਦੇ ਨਾਲ ਸਾਡੇ ਏਰੀਆ ਚ ਪਲੱਸ ਪੂਰੇ ਸ਼ਹਿਰ ਪੂਰੇ ਪੰਜਾਬ ਦੇ ਵਿੱਚ ਕ੍ਰਾਈਮ ਨੂੰ ਬਹੁਤ ਫਰਕ ਪਊਗਾ ਕੀ ਦੁਕਾਨ ਕੋਲ ਟਾਵਰ ਦੇ ਕੋਲ ਪੈਂਦੀ ਹੈ ਜੀ ਥੋੜੇ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਪੁਲਿਸ ਨਾਲ ਜਿਹੜੀ ਰਾਤ ਦੀ ਡਿਊਟੀ ਹੈ ਸਖਤ ਹੋ ਗਈ ਹੈ ਜਿਵੇਂ ਕਿ ਤਾਂ ਸੁਣੋ ਚੰਨਾਂ ਜੀ ਰਾਤ ਨੂੰ ਯਾਤਰੀ ਆਏ ਨੇ ਸਟੇਸ਼ਨ ਤੋਂ ਤੇ ਉਹਨਾਂ ਦਾ ਸਮਾਨ ਚੋਰੀ ਕਰ ਲਿਆ ਜਿ ਉਹਨਾਂ ਨੂੰ ਕੋਈ ਖੋ ਕੇ ਲੈ ਕੇ ਆਟੋ 'ਚ ਬਿਠਾ ਕੇ ਲੈ ਕੇ ਥੋੜੇ ਦਿਨਾਂ ਤੋਂ ਚੋ ਕਿ ਸਾਨੂੰ ਪਤਾ ਲੱਗਿਆ ਕਿ ਰਾਤ ਨੂੰ ਰੋਜ਼ ਪੁਲਿਸ ਘੇੜਾ ਮਾਰਦੀ ਹੈ ਨਾ ਤਾਂ ਕੋਈ ਦੇਰ ਦੁਕਾਨ ਖੁੱਲਦੀ ਹੈ ਰਾਤ ਤੱਕ ਜਿਵੇਂ ਕੋਈ ਫਾਲਤੂ ਤੋਂ ਹਮ ਤਾਂ ਉਹਦੀ ਚੈਕਿੰਗ ਕੀਤੀ ਜਾਂਦੀ ਹੈ ਕਿੱਥੋਂ ਆਇਆ ਕਿੱਥੇ ਚੱਲਿਆ ਵਾ ਤੇ ਇਹਦੇ ਕਰਕੇ ਮੈਨੂੰ ਲੱਗਦਾ ਹੈ ਕਿ ਜਿਹੜੇ ਰਾਤ ਨੂੰ ਜਿਹੜੇ ਲੁਟੇਰੇ ਘੁੰਮਦੇ ਨੇ ਉਹ ਹੁਣ ਸ਼ਾਂਤ ਹੋ ਕੇ ਬੈਠ ਗਏ ਨੇ ਮੇਰੀ ਜੀ ਦੁਕਾਨ ਹੈਗੀ ਕੈਂਡਾਗੜ ਚੌਂਕ ਔਰ ਮੈਂ ਇੱਥੇ ਮਾਰਕੀਟ ਦਾ ਪ੍ਰਧਾਨ ਵੀ ਹ ਬਹੁਤ ਮਸਤੀਦੀ ਦੇ ਨਾਲ ਪੁਲਿਸ ਨੇ ਆਪਣੀਆਂ ਗਤੀਵਿਧੀਆਂ ਜਿਹੜੀਆਂ ਲੋਕਾਂ ਦੇ ਹੱਕ ਚ ਲੋਕਾਂ ਨੂੰ ਸਿਕਿਉਰ ਕਰਨ ਦੇ ਲਈ ਵਧਾਈਆਂ ਜਿਸ ਤਰੀਕੇ ਨਾਲ ਰਾਤ ਨੂੰ ਨਫਰੀ ਜਿਹੜੀ ਆ ਉਹ ਇੱਥੇ ਮੈਂ ਸਮਝਦਾ ਡਬਲ ਹੀ ਕਰ ਦਿੱਤੀ ਗਈ ਹੈ ਪੂਰੀ ਰਾਤ ਅੱਗੇ ਦਾ ਇੱਥੇ ਕੋਈ ਨਾ ਕੋਈ ਮਾੜੇ ਅਨਸਰ ਜਿਹੜੇ ਆ ਜਿੱਦਾਂ ਤੇ ਦੁਕਾਨਾਂ ਖੁੱਲੀਆਂ ਹੁੰਦੀਆਂ ਸੀਗਾ ਜਾਂ ਠੇਕੇ ਖੁੱਲੇ ਹੁੰਦੇ ਸੀ ਉਹਨਾਂ ਨੂੰ ਹੁਣ ਪਿਛਲੇ ਕਾਫੀ ਮਹੀਨਿਆਂ ਤੋਂ ਬੰਦ ਕਰਾਇਆ ਗਿਆ ਰਾਤ ਨੂੰ ਇੱਥੇ ਪੀਸੀਆਰ ਵੀ ਪੂਰਾ ਲਾਰਟਨਦਾ ਸੀ ਰਾਤ ਦੇਖਦੇ ਆਂ ਕਈ ਵਾਰੀ ਆ ਕੇ ਵੀ ਕਾਫੀ ਮੋਟਰਸਾਈਕਲ ਪੀਸੀਆਰ ਦੇ ਗੱਡੀਆਂ ਪੂਰੀ ਰਾਤ ਗਾਸਟ ਕਰਦੀਆਂ ਜਿਹਦੇ ਨਾਲ ਮਾੜੇ ਜਿਹੇ ਅਨਸਰ ਆ ਉਹਨਾਂ ਨੂੰ ਮੈਂ ਸਮਝਦਾ ਠੱਲ ਪਈ ਹੈ ਔਰ ਦਿਨੇ ਵੀ ਅਫਸਰ ਵੀ ਆਉਂਦੇ ਨੇ ਜੀ ਬਿਲਕੁਲ ਮੈਂ ਕਈ ਵਾਰ ਦੇਖਿਆ ਵੱਡੇ ਅਫਸਰ ਵੀ ਰਾਤ ਨੂੰ ਨਾਈਟਾਂ ਲੱਗਦੀਆਂ ਉਹਨਾਂ ਦੀ ਡਿਊਟੀਆਂ ਔਰ ਉੱਥੇ ਬਾਕਾਇਦਾ ਲੋਕਾਂ ਨੂੰ ਮਿਲਦੇ ਵੀ ਹੈ ਲੋਕਾਂ ਦੀਆਂ ਕੋਈ ਦਿੱਕਤਾਂ ਨੇ ਉਹ ਵੀ ਸੁਣਦੇ ਰਾਤ ਨੂੰ ਸੋ ਇਹ ਵਧੀਆ ਉਪਰਾਲਾ ਪੰਜਾਬ ਪੁਲਿਸ ਦਾ ਜਿਹੜਾ ਉਹਨਾਂ ਨੇ ਲੁਧਿਆਣਾ ਪੁਲਿਸ ਦਾ ਖਾਸ ਕਰਕੇ ਜਿਨ੍ਹਾਂ ਨੇ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਇਹ ਜਿਹੜੀ ਪਹਿਲ ਕਦਮੀ ਕੀਤੀ ਹੈ ਔਰ ਟ੍ਰੈਫਿਕ ਵਾਸਤੇ ਬੜੇ-ਵਧੀਆ ਉਪਰਾਲੇ ਕੀਤੇ ਆ ਜਿਸ ਤ੍ਰਿਕੇ ਨਾਲ ਸ਼ਨੀਵਾਰ ਔਰ ਐਤਵਾਰ ਨੂੰ ਇੱਥੇ ਬਾਜ਼ਾਰ ਦੇ ਔਰ ਵੱਡੇ ਜਾਮ ਕਰਕੇ ਲੋਕਾਂ ਦੀਆਂ ਜਿਹੜੀਆਂ ਕਈ ਵਾਰੀ ਜੇਬ ਕਤਰੇ ਜਿਹੜੇ ਆ ਉਹ ਉਹਤੇ ਸਨੇਚਿੰਗ ਕਰਦੇ ਸੀਗੇ ਉਹਦੇ ਵਾਸਤੇ ਵੀ ਜਿਹੜੇ ਉਹਨਾਂ ਆਟੋ ਰਿਕਸ਼ਾ ਤੇ ਬੈਟਰੀ ਰਿਕਸ਼ਾ ਉਹ ਘੰਡਾ ਘਰ ਚੋਂ ਆਉਂਦੇ ਨੇੜੇ ਦੇ ਸਾਰੇ ਬਜ਼ਾਰਾਂ ਨੂੰ ਜਿਹੜੇ ਬਿਆਨ ਕਰਕੇ ਖੁੱਲਾ ਮਾਹੌਲ ਬਣਾਇਆ ਤਾਂ ਕਿ ਲੋਕ ਜਿਹੜੇ ਆ ਸੁਰੱਖੇਤ ਹੋ ਕੇ ਇੱਥੇ ਖਰੀਦਦਾਰੀ ਕਰਨ ਆ ਸਕਣ ਜਿਹੜੇ ਰਾਤਾਂ ਅੰਦਰ ਫਿਰਦੇ ਸੀ ਸ਼ਰਾਬੀ ਗਿਰੇ ਪੈ ਰਹੇ ਸੀਗੇ ਦੇਖਿਆ ਤੇ ਬਾਹਰੋਂ ਸ਼ਰਾਬ ਪੀ ਜਾਂਦੇ ਜਿਹੜੇ ਕਈ ਵਾਰ ਉਹ ਇਸ ਤਰ੍ਹਾਂ ਦਾ ਮੈਂ ਜੀ ਪਿਛਲੇ ਕੁਝ ਦਿਨ ਪਹਿਲਾਂ ਹਾਲਾਂਕਿ ਖੁਦ ਆਪ ਦੇਖਿਆ ਪ੍ਰਤਾਕ ਦੇਖਿਆ ਵੀ ਇੱਥੇ ਦੇ ਸਾਡੇ ACB ਸੈਂਟਰਲ ਨੇ ਅਨਿਲ ਉਹ ਬਕਾਇਦਾ ਲੰਗਰੇ ਸੀ ਤੇ ਠੇਕੇ ਦੇ ਕੋਈ ਬੰਦਾ ਵਿਅਕਤੀ ਸ਼ਰਾਬ ਲੈ ਰਿਆ ਸੀ। ਹਾਲੇ ਪਤਾ ਨਹੀਂ ਉਹਨੇ ਗਲਾਸ ਲਿਆ ਪੀਣੀ ਸੀ ਕਿ ਨਹੀਂ ਪੀਣੀ ਸੀ। ਲੇਕਿਨ ਉਤਰ ਕੇ ਠੇਕੇ ਦੇ ਨੇ ਵਾਰਨਿੰਗ ਦਿੱਤੀ ਤੇ ਇਹੋ ਜਿਹਾ ਐਫਰਟ ਮੈਂ ਸਮਝਦਾ ਜੇ ਠੇਕੇ ਵਾਲਾਂ ਨਾਲ ਜਾਂ ਹੋਰ ਵੀ ਜਿਹੜੇ ਮਾੜੇ ਅੰਸਰ ਆ ਉਹਨਾਂ ਨਾਲ ਜੇ ਸਖਤੀ ਪੁਲਿਸ ਕਰਦੀ ਹੈ ਤਾਂ ਸਮਾਜ ਦਾ ਬੜਾ ਵੱਡਾ ਸੁਧਾਰ ਹੁੰਦਾ। ਵਾਰਦਾਤਾਂ ਦੇਖੋ ਇਹਨੂੰ ਕੰਟਰੋਲ ਕਰਨ ਵਾਸਤੇ ਪਿਛਲੇ ਕਈ ਦਿਨਾਂ ਤੋਂ ਸਾਡੇ ਡਰਾਈਵ ਚੱਲ ਰਹੀ ਹੈ। ਰਾਤ ਨੂੰ ਜਿਹੜਾ ਰੇਲਵੇ ਸਟੇਸ਼ਨ ਦਾ ਬਾਹਰ ਇਲਾਕਾ ਜਿਹੜਾ ਮੇਨ ਭੀਰਪਾਲਾ ਇਲਾਕਾ ਰਾਤੀ 11 ਵਜੇ ਹੋ ਜਾਂਦਾ ਆ ਕਿਉਂਕਿ ਟ੍ਰੇਨਸ ਆਉਂਦੀਆਂ ਨੇ ਇਸ ਕਰਕੇ ਇਥੋਂ ਪੈਸੰਜਰ ਉਤਰਦੇ ਵੀ ਇਹ ਚੜ੍ਹਦੇ ਵੀ ਆ ਉਹਨਾਂ ਦੀ ਸੇਫਟੀ ਦਾ ਸਕਿਉਰਿਟੀ ਆਪਣੇ ਘਰ ਤੇ ਆਪਣੇ ਡੈਸਟੀਨੇਸ਼ਨ ਤੇ ਪਹੁੰਚਣਾ 11 ਵਜੇ ਤੋਂ ਲੈ ਕੇ ਰਾਤ ਅਸੀਂ ਸਵੇਰੇ ਦੁਪਹਿਰ 4 ਵਜੇ ਤੱਕ ਵੀ ਬੱਖੋ-ਬੱਖਰੇ ਟਾਈਮ 'ਤੇ ਆ ਕੇ ਪਾੜੀ ਚੈਕਿੰਗ ਚੱਲ ਰਹੀ ਹੈ ਪੱਕੀ ਡਿਊਟੀ ਦੀ ਇਹਦੇ ਵਿੱਚ ਡੇਲੀ ਸਾਡੇ ਵੱਲੋਂ ਐਸਐਚਓ ਸਾਹਿਬ ਵੱਲੋਂ ਤੇ ਬਾਰੋ ਵੀ ਟੀਮ ਆਉਂਦੀ ਹੈ ਜਿਹੜੇ ਕਿ ਆ ਦੇ ਰੇਸਟੇਰੈਂਟ ਦੇ ਬਾਹਰ ਜਿਹੜੇ ਆ ਫੂਡ ਡੈਸਟੀਨੇਸ਼ਨ ਬਣੇ ਹੋਏ ਨੇ ਢਾਬੇ ਬਣੇ ਹੋਏ ਨੇ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਤੁਸੀਂ ਜਿਹੜਾ ਟਾਈਮ ਹੈਗਾ 11:00 ਸਵਾ 11:00 ਤੱਕ ਆਪਣੀ ਜਿਹੜੀ ਦੁਕਾਨਾਂ ক্লোਜ਼ ਕਰ ਦਿਓ ਤਾਂ ਕਿ ਜਿਹੜਾ ਕਿ ਮਾੜਾ ਅਨਸਰ ਆ ਉਹ ਆ ਕੇ ਇੱਥੇ ਕੋਈ ਜਿਹੜਾ ਪੈਸੇਂਜਰ ਦੂਰੋਂ ਆਉਂਦਾ ਉਹਨੂੰ ਨਹੀਂ ਪਤਾ ਕਿ ਇੱਥੇ ਸ਼ਹਿਰ ਦਾ ਮਾਹੌਲ ਕੀ ਹੈਗਾ ਉਹ ਆਂਦਾ ਤਾਂ ਆਪਣੇ ਘਰ ਜਾਣ ਵਾਸਤੇ ਆ ਲੇਕਿਨ ਇੱਥੇ ਉਹਨਾਂ ਨੂੰ ਕੋਈ ਨਾ ਦੀ ਮਾਰੀ ਕਰਨਾ ਵਾਪਰ ਜਾਂਦੀ ਜਿਸ ਨਾਲ ਸ਼ਹਿਰ ਦਾ ਨਾਮ ਵੀ ਬੁਰਾ ਕਰਫ ਹੁੰਦਾ ਹੈ ਇਸ ਕਰਕੇ ਨੇ ਉਹਨੂੰ ਰਿਕੁਐਸਟ ਕੀਤੀ ਕਿ ਸਾਨੂੰ ਕੋਆਪਰੇਟ ਕਰ ਰਹੇ ਆਏ ਬਾਕੀ ਨਹੀਂ ਜੀ ਉਹ ਇਲੈਕਸ਼ਨ ਵੀ ਨਗਰ ਨੂੰ ਉਹਨੂੰ ਲੈ ਕੇ ਵੀ ਜਰਾ ਨਹੀਂ ਦੇਖੋ ਨਗਰਿਕ ਮੈਂ ਪੁਲਿਸ ਦਾ ਪੁਲਿਸ ਦਾ ਵੈਸੇ 24 ਆਪਨ ਬਸਤਾਇਆ ਦੇਖੀ ਜੇ ਬਾਕੀ ਉਹ ਨਗਰ ਨੇ ਕਮ ਇਲੈਕਸ਼ਨ ਆ ਗਈ ਹੈ ਇਹਦੇ ਵਾਸਤੇ ਜਿਹੜੀ ਹੁਣ 21 ਤਰੀਕ ਤੱਕ ਜੋ ਸਾਡੀਆਂ ਜਿਹੜੀਆਂ ਡਿਊਟੀਆਂ ਸਨ ਉਹਦੇ ਵਿੱਚ ਹੋਰ ਵੀ ਵਾਧਾ ਹੋਇਆ ਹੈ ਲੇਕਿਨ ਜਿਹੜੀ ਲਾਅਨ ਅੰਡਰ ਆਰਡਰ ਸਾਡਾ ਸਾਡੀ ਫਸਟ ਪ੍ਰੋਰੀਟੀ ਹੈਗੀ ਆ ਇਹ ਇਲੈਕਸ਼ਨ ਤੋਂ ਪਹਿਲਾਂ ਵੀ ਹੈਗੀ ਆ ਤੇ ਇਲੈਕਸ਼ਨ ਤੋਂ ਬਹੁਤ ਵੀ ਰਹਿ ਗਈ ਹੈ